ਭੁਜੰਗ ਪ੍ਰਯਾਤ ਛੰਦ। ਕਹੂੰ ਬ੍ਰਹਮ ਬਾਣੀ ਕਰੈ ਵੇਦ ਚਰਚਾ। ਕਿਤੇ ਬ੍ਰਹਮ ਬਾਣੀ ਦਾ ਪਾਠ ਹੁੰਦਾ ਸੀ ਅਤੇ ਕਿਤੇ ਵੇਦਾਂ ਦੀ ਚਰਚਾ ਕੀਤੀ ਜਾ ਰਹੀ ਸੀ। ਕਹੂੰ ਵਿਪਰ ਬੈਠੇ ਕਰੈ ਬ੍ਰਹਮ ਅਰਚਾ। ਕਿਤੇ ਬ੍ਰਾਹਮਣ ਬੈਠੇ ਹੋਏ ਬ੍ਰਹਮ ਪੂਜਾ ਕਰ ਰਹੇ ਸਨ। ਤਹਾਂ ਵਿਪਰ ਸਨੌੜ ਤੇ ਏਕ ਲੱਛਣ। ਉੱਥੇ ਉਸ ਸਨੌਡੀ ਬ੍ਰਾਹਮਣ ਦਾ ਇੱਕ ਲੱਛਣ ਸੀ। ਕਰੈ ਬਕਲ ਬਸਤਰੰ ਫਿਰੈ ਬਾਏ ਪੱਛਨ। ਕਿ ਉਹ ਭੋਜ ਪੱਤਰਾਂ ਦੇ ਬਸਤਰ ਪਹਿਨਦਾ ਸੀ ਅਤੇ ਹਵਾ ਭਖਦਾ ਸੀ। ਕਹੂੰ ਵੇਦ ਸਿਆਮੰ ਸੁਰੰ ਸਾਥ ਗਾਵੈ। ਕਿਤੇ ਸਿਆਮ ਵੇਦ ਨੂੰ ਸੁਰ ਨਾਲ ਗਾਇਆ ਜਾ ਰਿਹਾ ਸੀ। ਕਹੂੰ ਜੁਜੁਰ ਵੇਦੰ ਪੜੇ ਮਾਨ ਪਾਵੈ। ਕਿਤੇ ਯਜੁਰਵੇਦ ਦੇ ਪਾਠ ਨਾਲ ਮਾਨ ਪ੍ਰਾਪਤ ਕੀਤਾ ਜਾ ਰਿਹਾ ਸੀ। ਕਹੂੰ ਰਿਗੰ ਬਾਚੈ ਮਹਾ ਅਰਥ ਵੇਦੰ। ਕਿਤੇ ਰਿਗ ਵੇਦ ਅਤੇ ਕਿਤੇ ਮਹਾਨ ਅਥਰਵਨ ਵੇਦ ਨੂੰ ਵਾਚਿਆ ਜਾ ਰਿਹਾ ਸੀ। ਕਹੂੰ ਬ੍ਰਹਮ ਸਿੱਛਾ ਕਹੂੰ ਬਿਸਨ ਭੇਦੰ। ਕਿਤੇ ਬ੍ਰਹਮ ਸੰਬੰਧੀ ਸਿੱਖਿਆ ਦਿੱਤੀ ਜਾ ਰਹੀ ਸੀ ਅਤੇ ਕਿਤੇ ਵਿਸ਼ਨੂੰ ਦੇ ਭੇਦ ਦੱਸੇ ਜਾ ਰਹੇ ਸਨ। ਕਹੂੰ ਅਸ਼ਟ ਦ્વੈ ਅਵਤਾਰ ਕਥੈ ਕਥਾਨੰ। ਕਿਤੇ 10 ਅਵਤਾਰਾਂ ਦੀ ਕਥਾ ਹੋ ਰਹੀ ਸੀ। ਦਸੰ ਚਾਰ ਚੌਦਾਂ ਵਿਦਿਆ ਨਿਧਾਨੰ। ਉਹ ਸਨੌਡੀ ਬ੍ਰਾਹਮਣ 10 ਅਤੇ 4 ਭਾਵ 14 ਵਿਦਿਆਵਾਂ ਦਾ ਖਜ਼ਾਨਾ ਸੀ। ਤਹਾਂ ਪੰਡਤੰ ਵਿਪਰ ਪਰਮੰ ਪ੍ਰਬੀਨ। ਉੱਥੇ ਉਹ ਧਾਰਮਿਕ ਵਿੱਦਿਆ ਵਿੱਚ ਪ੍ਰਬੀਨ ਬ੍ਰਾਹਮਣ ਰਹੇ ਏਕ ਆਸੰ ਨਿਰਾਸੰ ਬਹੀਨੰ। ਉਹ ਸਾਰੇ ਇੱਕ ਪਰਮਾਤਮਾ ਦੀ ਆਸ ਕਰਦੇ ਸਨ ਅਤੇ ਸੰਸਾਰਿਕ ਆਸ਼ਾਵਾਂ ਪ੍ਰਤੀ ਨਿਰਾਸ਼ ਅਤੇ ਵਾਸਨਾਹੀਨ ਅਵਸਥਾ ਵਿੱਚ ਰਹਿੰਦੇ ਸਨ। ਕਹੂੰ ਕੋਕਸਾਰੰ ਪੜੈ ਨੀਤ ਧਰਮੰ। ਉਹ ਕਿਤੇ ਕੋਕਸਾਰ ਨੂੰ, ਕਿਤੇ ਧਰਮ ਨੀਤੀ ਨੂੰ ਪੜ੍ਹਦੇ ਸਨ। ਕਹੂੰ ਨਿਆਇ ਸ਼ਾਸਤਰ ਪੜੈ ਸ਼ਾਸਤਰ ਕਰਮੰ। ਕਿਤੇ ਨਿਆਇ ਸ਼ਾਸਤਰ ਨੂੰ, ਕਿਤੇ ਛਤਰੀ ਕਰਮ ਯੁੱਧ ਕਲਾ ਨੂੰ ਪੜ੍ਹਦੇ ਸਨ। ਕਹੂੰ ਬ੍ਰਹਮ ਵਿਦਿਆ ਪੜੈ ਵਿਓਮ ਬਾਨੀ। ਕਿਤੇ ਬ੍ਰਹਮ ਵਿਦਿਆ ਵੇਦਾਦ ਸ਼ਾਸਤਰ ਨੂੰ, ਕਿਤੇ ਵਿਓਮ ਵਿਦਿਆ ਖਗੋਲ ਸ਼ਾਸਤਰ ਨੂੰ ਪੜ੍ਹਦੇ ਸਨ। ਕਹੂੰ ਪ੍ਰੇਮ ਸਿਉ ਪਾਠ ਪੜੀਐ ਪਿੜਾਨੀ। ਕਿਤੇ ਪ੍ਰੇਮ ਨਾਲ ਚੰਡੀ ਯੁੱਧ ਦੀ ਦੇਵੀ ਦੇ ਸਤਰੋਤ ਦਾ ਪਾਠ ਹੋ ਰਿਹਾ ਸੀ। ਕਹੂੰ ਪ੍ਰਾਕ੍ਰਿਤੰ ਨਾਗ ਭਾਖਾ ਉਚਾਰਹਿ। ਕਿਤੇ ਪ੍ਰਾਕ੍ਰਿਤ ਭਾਸ਼ਾ ਅਤੇ ਕਿਤੇ ਨਾਗ ਭਾਸ਼ਾ ਦਾ ਉਚਾਰ ਹੋ ਰਿਹਾ ਸੀ।
ਕਹੂੰ ਸਹਸਕ੍ਰਿਤ ਬਿਓਮ ਬਾਣੀ ਵਿਚਾਰਹਿ। ਕਿਤੇ ਸੰਸਕ੍ਰਿਤ ਅਤੇ ਵਿਓਮ ਵਿਦਿਆ, ਖਗੋਲ ਅਵਸਥਾ, ਜੋਤਿਸ਼ ਸ਼ਾਸਤਰ ਦਾ ਵਿਚਾਰ ਹੋ ਰਿਹਾ ਸੀ। ਕਹੂੰ ਸ਼ਾਸਤਰ ਸੰਗੀਤ ਮੈਂ ਗੀਤ ਗਾਵੈ। ਕਿਤੇ ਸੰਗੀਤ ਸ਼ਾਸਤਰ ਅਨੁਸਾਰ ਗੀਤ ਗਾਏ ਜਾ ਰਹੇ ਸਨ। ਕਹੂੰ ਜਸ਼ ਗੰਧਰਬ ਵਿਦਿਆ ਬਤਾਵੈ। ਕਿਤੇ ਯਕਸ਼ ਅਤੇ ਗੰਧਰਬ ਵਿਦਿਆ ਦਾ ਭੇਦ ਦੱਸ ਰਹੇ ਸਨ। ਕਹੂੰ ਨਿਆਏ ਮੀਮਾਂਸਕਾ ਤਰਕ ਸ਼ਾਸਤਰੰ। ਕਿਤੇ ਨਿਆਏ ਮੀਮਾਂਸਾ ਅਤੇ ਤਰਕ ਸ਼ਾਸਤਰ। ਕਹੂੰ ਅਗਨ ਬਾਣੀ ਪੜੈ ਬ੍ਰਹਮ ਅਸਤਰੰ। ਅਤੇ ਕਿਤੇ ਅਗਨੀਬਾਣ ਅਤੇ ਕਿਤੇ ਬ੍ਰਹਮ ਅਸਤਰ ਆਦਿ ਪੜ੍ਹੇ ਜਾ ਰਹੇ ਸਨ। ਕਹੂੰ ਵੇਦ ਪਾਤੰਜਲੈ ਸੇਖ ਕਾਨੰ। ਕਿਤੇ ਪਾਤੰਜਲ ਵੇਦ ਯੋਗ ਸ਼ਾਸਤਰ ਅਤੇ ਕਿਤੇ ਕਨਾਦ ਮੁਨੀ ਦਾ ਰਚਿਆ ਵੈਸ਼ੇਸ਼ਿਕ ਸ਼ਾਸਤਰ ਅਤੇ ਪੜੈ ਚੱਕਰ ਚਵਦਾਹਾਂ ਵਿਦਿਆ ਨਿਦਾਨੰ। ਕਿਤੇ 14 ਵਿਦਿਆਵਾਂ ਦੇ ਖਜ਼ਾਨੇ ਰੂਪ ਚੱਕਰ ਵਿਦਿਆ ਹਸਤ ਰੇਖਾ ਨੂੰ ਪੜ੍ਹਿਆ ਜਾ ਰਿਹਾ ਸੀ। ਕਹੂੰ ਭਾਖ ਬਾਚੈ ਕਹੂੰ ਕੌਮਦੀਅੰ। ਕਿਤੇ ਪਤੰਜਲੀ ਮਹਾਭਾਸ਼ ਨੂੰ, ਕਿਤੇ ਪਾਣਿਨੀ ਦੀ ਸਿਧਾਂਤ ਕੌਮਦੀ ਨੂੰ ਵਾਚਦੇ ਸਨ। ਕਹੂੰ ਸਿੱਧ ਦਾ ਚੰਦਰਕਾ ਸਾਰ ਸੁਤਿਅੰ। ਕਿਤੇ ਸਿਧਾਂਤ ਚੰਦਰਕਾ ਅਤੇ ਸਾਰਸ ਨੂੰ ਪੜ੍ਹਦੇ ਸਨ। ਕਹੂੰ ਵਿਆਕਰਣ ਬਹਿਸ ਕਾਲਾਪ ਕਥੇ। ਕਿਤੇ ਵਿਆਕਰਣ ਅਤੇ ਵੈਸ਼ੇਸ਼ਿਕ ਬਹਿਸ ਕਲਾਪ ਦਾ ਕਥਨ ਹੋ ਰਿਹਾ ਸੀ। ਕਹੂੰ ਪ੍ਰਾਕਿਰਿਆ ਕਾਸਕਾ ਸਰਬ ਮਥੇ। ਕਿਤੇ ਪ੍ਰਾਕਰਣ ਪ੍ਰਕਿਰਿਆ ਕਾਸ਼ਕਾ ਵਿਆਕਰਣ ਗ੍ਰੰਥ ਆਦਿ ਸਭ ਦਾ ਮੰਥਨ ਹੋ ਰਿਹਾ ਸੀ। ਕਹੂੰ ਬੈਠ ਮਨੋਰਮਾ ਗ੍ਰੰਥ ਬਾਚੈ। ਕਿਤੇ ਕੋਈ ਬੈਠ ਕੇ ਮਨੋਰਮਾ ਗ੍ਰੰਥ ਦਾ ਪਾਠ ਕਰ ਰਿਹਾ ਸੀ। ਕਹੂੰ ਗਾਏ ਸੰਗੀਤ ਮੈਂ ਗੀਤ ਨਾਚੇ। ਕਿਤੇ ਕੋਈ ਰਾਗ ਵਿੱਚ ਗੀਤ ਗਾ ਕੇ ਨੱਚ ਰਿਹਾ ਸੀ। ਕਹੂੰ ਸ਼ਾਸਤਰ ਕੀ ਸਰਬ ਵਿਦਿਆ ਵਿਚਾਰੈ। ਕਿਤੇ ਕੋਈ ਸਾਰੇ ਸ਼ਾਸਤਰਾਂ ਦੀ ਵਿਦਿਆ ਨੂੰ ਵਿਚਾਰਦਾ ਸੀ। ਕਹੂੰ ਅਸਤਰ ਵਿਦਿਆ ਬਾਚੈ ਸੋਕ ਟਾਰੈ। ਕਿਤੇ ਕੋਈ ਅਸਤਰ ਵਿਦਿਆ ਨੂੰ ਪੜ੍ਹ ਕੇ ਭੈ ਨੂੰ ਦੂਰ ਕਰ ਰਿਹਾ ਸੀ। ਕਹੂੰ ਗਦਾ ਕੋ ਯੁੱਧ ਕਹਿ ਕਹਿ ਦਿਖਾਵੈ। ਕਿਤੇ ਕੋਈ ਗਦਾ ਯੁੱਧ ਕਰ ਕਰਕੇ ਵਿਖਾਉਂਦੇ ਸਨ। ਕਹੂੰ ਖੜਗ ਵਿਦਿਆ ਜੂਝੈ ਮਾਨ ਪਾਵੈ।
ਕਿਤੇ ਕੋਈ ਖੜਗ ਦੀ ਵਿੱਦਿਆ ਵਿੱਚ ਜੂਝਣ ਦਾ ਮਾਨ ਪ੍ਰਾਪਤ ਕਰ ਰਹੇ ਸਨ। ਕਹੂੰ ਬਾਕ ਵਿੱਦਿਆ ਹੇ ਚੋਰੰ ਪਰਮਾਣੰ। ਕਿਤੇ ਕੋਈ ਵਾਕ ਵਿੱਦਿਆ ਅਲੰਕਾਰ ਸ਼ਾਸਤਰ ਬਾਰੇ ਪ੍ਰਮਾਣ ਦੇ ਰਹੇ ਸਨ। ਕਹੂੰ ਜਲ ਤੁਰੰ ਬਾਕ ਵਿੱਦਿਆ ਬਖਾਨੰ। ਅਤੇ ਕਿਤੇ ਜਲ ਵਿੱਚ ਤਰਨ ਦੀ ਕਲਾ ਅਤੇ ਵਾਕ ਵਿੱਦਿਆ ਦਾ ਵਿਖਿਆਨ ਹੋ ਰਿਹਾ ਸੀ। ਕਹੂੰ ਬੈਠ ਕੇ ਗਾਰੜੀ ਗ੍ਰੰਥ ਬਾਚੈ। ਕਿਤੇ ਕੋਈ ਬੈਠ ਕੇ ਗਾਰੜੀ ਵਿੱਦਿਆ ਦਾ ਗ੍ਰੰਥ ਪੜ੍ਹ ਰਿਹਾ ਸੀ। ਕਹੂ ਸਾਵੀ ਰਾਸ ਭਾਖਾ ਸੂ ਰਾਚੈ। ਕਿਤੇ ਕੋਈ ਸ਼ਿਵ ਦੀ ਰਚੀ ਸਾਵਰ ਮੰਤਰ ਵਿੱਦਿਆ ਅਤੇ ਕਿਤੇ ਕੋਈ ਨੱਟਾਂ ਦੀ ਭਾਸ਼ਾ ਵਿੱਚ ਰੁੱਝਿਆ ਹੋਇਆ ਸੀ। ਕਹੂੰ ਜਾਮਣੀ ਤੋਰਕੀ ਵੀਰ ਵਿੱਦਿਆ। ਕਿਤੇ ਕੋਈ ਯੂਨਾਨੀ ਤੋਰਕੀ ਅਤੇ ਵੀਰ ਵਿੱਦਿਆ ਕਾਲੀ ਵਿੱਦਿਆ ਪੜ੍ਹ ਰਿਹਾ ਸੀ। ਕਹੂੰ ਪਾਰਸੀ ਕੋਚ ਵਿੱਦਿਆ ਅਪਿੱਦਿਆ। ਕਿਤੇ ਕੋਈ ਫਾਰਸੀ ਪੜ੍ਹਦਾ ਸੀ ਅਤੇ ਕਿਤੇ ਕੋਈ ਕਵਚ ਵਿੱਦਿਆ ਰਾਹੀਂ ਨਾ ਵਿੰਨੇ ਜਾ ਸਕਣ ਦਾ ਢੰਗ ਸਿੱਖ ਰਿਹਾ ਸੀ। ਕਹੂੰ ਸ਼ਸਤਰ ਕੀ ਘਾਉ ਵਿੱਦਿਆ ਬਤੈਗੋ। ਕਿਤੇ ਕੋਈ ਸ਼ਸਤਰ ਦੇ ਘਾਓ ਭਰਨ ਦੀ ਵਿੱਦਿਆ ਦੱਸ ਰਿਹਾ ਸੀ। ਕਹੂੰ ਅਸਤਰ ਕੋ ਪਾਤਕਾ ਪੈ ਚਲੈਗੋ। ਕਿਤੇ ਕੋਈ ਅਸਤਰ ਨੂੰ ਡਿਗਾਉਣ ਪਾਤਕਾ ਦੀ ਵਾਰਤਾ ਚਲਾ ਰਿਹਾ ਸੀ। ਕਹੂੰ ਚਰਮ ਕੀ ਚਾਰ ਵਿੱਦਿਆ ਬਤਾਵੈ। ਕਿਤੇ ਕੋਈ ਢਾਲ ਦੀ ਸੁੰਦਰ ਵਿੱਦਿਆ ਦੱਸ ਰਿਹਾ ਸੀ। ਕਹੂੰ ਬ੍ਰਹਮ ਵਿੱਦਿਆ ਕਰੈ ਦਰਬ ਪਾਵੈ। ਕਿਤੇ ਕੋਈ ਬ੍ਰਹਮ ਵਿੱਦਿਆ ਦਾ ਵਿਖਿਆਨ ਕਰਕੇ ਧਨ ਪ੍ਰਾਪਤ ਕਰ ਰਿਹਾ ਸੀ। ਕਹੂੰ ਨਿਰਤ ਵਿੱਦਿਆ ਕਹੂੰ ਨਾਦ ਭੇਦੰ। ਕਿਤੇ ਨਾਚ ਵਿੱਦਿਆ ਅਤੇ ਕਿਤੇ ਨਾਦ ਦੇ ਭੇਦ ਦੱਸੇ ਜਾ ਰਹੇ ਸਨ। ਕਹੂੰ ਪਰਮ ਪੁਰਾਨ ਕਥੈ ਕਤੇਬੰ। ਕਿਤੇ ਪਵਿੱਤਰ ਪੁਰਾਣਾਂ ਦੀ ਅਤੇ ਕਿਤੇ ਕਿਤੇਬਾਂ ਦੀ ਕਥਾ ਹੋ ਰਹੀ ਸੀ। ਸਭੈ ਅਛਰ ਵਿੱਦਿਆ ਸਭੈ ਦੇਸ ਬਾਣੀ। ਕਿਤੇ ਸਾਰੀ ਅੱਖਰ ਵਿੱਦਿਆ ਅਤੇ ਕਿਤੇ ਵੱਖ-ਵੱਖ ਦੇਸ਼ਾਂ ਦੀ ਭਾਸ਼ਾ ਸਿਖਾਈ ਜਾ ਰਹੀ ਸੀ। ਸਭੈ ਦੇਸ ਪੂਜਾ ਸਮਸਤੋ ਪ੍ਰਧਾਨੀ। ਸਾਰਿਆਂ ਦੇਸ਼ਾਂ ਦੀਆਂ ਪੂਜਾ ਵਿਧੀਆਂ ਨੂੰ ਸਭ ਪ੍ਰਕਾਰ ਦੀਆਂ ਵਿਦਿਆਵਾਂ ਤੋਂ ਪ੍ਰਧਾਨਤਾ ਦਿੱਤੀ ਜਾ ਰਹੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।